ਉਹ ਕਿਲ੍ਹਾ ਰਾਏਪੁਰ ਵਿੱਚ ਉਹ ਬੈਸਟ ਪਲੇਅਰ ਜਾਣਿਆ ਜਾਂਦਾ ਸੀ, ਜਿਹਨੂੰ ਬਹੁਤ ਬਹੁਤ ਮਾਣ ਦਿੱਤਾ ਜਾਂਦਾ ਸੀ। ਪਰੰਤੂ ਮੈਂ ਜਦ ਖੇਡ ਲੱਗਿਆ, ਉਹਦੇ ਨਾਲ ਮੇਰਾ ਪੰਗਾ ਪਿਆ। ਮੈਂ ਉਹਨੂੰ ਭੱਜਣ ਲੱਗੇ ਨੂੰ ਭੱਜਣ ਨਹੀਂ ਦਿੰਦਾ ਅਤੇ ਮੈਂ ਉਹਨੂੰ ਪਹਿਲੇ ਹੱਥ ਲਾ ਦਿੰਦਾ ਸੀ, ਉਹ ਏਮਲੈਸ ਹੋ ਜਾਂਦੇ। ਫਿਰ ਉਹ ਫਿਰ ਮੈਂ ਪਿੱਛੇ ਨਹੀਂ ਹਟਦਾ, ਉਹ ਤੋਂ ਫਿਰ ਮੈਂ ਉਹਨੂੰ ਨਾਲ ਹੀ ਚਿੰਬੜਿਆ, ਜਿਹੜਾ ਉਹ ਪਿੱਛੇ ਹਟ ਗਿਆ ਉਹਨੂੰ ਉਹ ਰਾਹ ਨਹੀਂ ਦਿੰਦਾ। ਉਹ ਤਾਂ ਮੈਨੂੰ ਬੈਸਟ ਪਲੇਅਰ ਉੱਥੇ ਡਿਕਲੇਅਰ ਕੀਤਾ ਸੀ, ਤਾਂ ਮੈਨੂੰ ਬੈਸਟ ਪ੍ਰਾਈਜ਼ ਮਿਲਿਆ ਸੀ।
ਪੰਜਾਬ ਦੀਆਂ ਸਭ ਤੋਂ ਵੱਡੀਆਂ ਖੇਡਾਂ ਦਾ ਲਾਈਫ ਅਚੀਵਮੈਂਟ ਅਵਾਰਡ ਸਰਦਾਰ ਹੁਸ਼ਿਆਰ ਸਿੰਘ ਖਹਿਰਾ ਨੂੰ।
ਮੈਨੂੰ ਬੜਾ ਦੁੱਖ ਹੁੰਦਾ ਵੀ ਅੱਜ ਕੱਲ੍ਹ ਦੇ ਮੁੰਡੇ ਸਰੀਰ ਦਾ ਘੱਟ ਧਿਆਨ ਦਿੰਦੇ ਨੇ, ਕੱਪੜਿਆਂ ਦਾ ਵੱਧ ਧਿਆਨ ਦਿੰਦੇ ਨੇ, ਖੁਰਾਕ ਦਾ ਘੱਟ ਧਿਆਨ ਦਿੰਦੇ ਨੇ, ਨਸ਼ੇ ਪੱਤੇ ਵੱਧ ਖਾਂਦੇ ਨੇ।
ਇਹ ਗੁਰਦੇਵ ਅੱਤਾ।
ਗੁਰਦੇਵ ਅੱਤਾ। ਹਾਂ, ਆਹ ਤੋਖੀ।
ਆਹ ਤੋਖੀ ਗੜ੍ਹਦੀ ਵਾਲਾ, ਜਿਹੜਾ ਹਿੰਦੁਸਤਾਨ ਦਾ ਤੁਸੀਂ ਕਹਿੰਦੇ ਹੋ ਬੈਸਟ ਰੇਡਰ ਤੁਹਾਡੀ ਤਾਂ ਹੁਣ ਤੁਹਾਨੂੰ ਜੀ
ਗੜ੍ਹਦੀ ਵਾਲਾ ਮੈਂ ਕਿੱਥੇ ਭਲਾ ਦੇਖ ਕਿੱਥੇ ਦੇਖ ਦੇਖ ਦੇਖ, ਨਿਗਾਹ ਨਿਗਾਹ ਨਾਲ ਦੇਖ।
ਬੜੇ ਵੱਡੇ ਪੁਲਿਸ ਅਫਸਰ, ਬੜੇ ਵੱਡੇ ਖਿਡਾਰੀ ਨੇ ਜਿਹੜੇ ਇਸ ਪਿੰਡ ਦੇ ਵਿੱਚ ਹੋਏ ਨੇ। ਇਸ ਵੇਲੇ ਜਦੋਂ ਪੰਜਾਬ ਦਾ ਨੌਜਵਾਨ ਨਸ਼ਿਆਂ ਦੀ ਬੁਰੀ ਤਰ੍ਹਾਂ ਮਾਰ ਦੇ ਵਿੱਚ ਆ ਚੁੱਕਿਆ, ਪੰਜਾਬ ਨਸ਼ਿਆਂ ਦੀ ਇੱਕ ਭੂਮੀ, ਸ਼ਮਸ਼ਾਨ ਭੂਮੀ ਬਣਦਾ ਜਾ ਰਿਹਾ ਹੈ। ਕੁਝ ਸੱਜਣ ਐਸੇ ਬੈਠੇ ਨੇ ਜਿਹੜੇ ਪੰਜਾਬ ਦੇ ਮਹਾਨ ਸੱਭਿਆਚਾਰਕ ਵਿਰਸੇ ਦੀ ਤਸਵੀਰ ਹੀ ਨਹੀਂ ਪੇਸ਼ ਕਰਦੇ, ਪੁਰਾਣੇ ਪੰਜਾਬ ਦੀਆਂ ਬਾਤਾਂ ਪਾਉਂਦੇ ਨੇ, ਪੁਰਾਣੇ ਪੰਜਾਬ ਦੀ ਗੱਲ ਕਰਦੇ ਨੇ। ਪੰਜਾਬ ਦੇ ਕਬੱਡੀ ਖੇਡ ਮੇਲਿਆਂ ਦੀ ਸ਼ਾਨ, ਪੰਜਾਬ ਦੇ ਪੇਂਡੂ ਖੇਡ ਮੇਲਿਆਂ ਦੀ ਸ਼ਾਨ, ਪੰਜਾਬ ਦੀ ਐਥਲੈਟਿਕਸ, ਪੰਜਾਬ ਦੀ ਹਾਕੀ ਖੇਡ ਦੀ ਸ਼ਾਨ ਰਹੇ ਕਿਸੇ ਵੇਲੇ। ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਇਸ ਵਕਤ ਅਸੀਂ ਬੈਠੇ ਹਾਂ ਜੀ ਪਿੰਡ ਖਹਿਰਾ, ਜ਼ਿਲ੍ਹਾ ਲੁਧਿਆਣਾ ਦਾ ਇੱਕ ਵੱਡਾ ਪਿੰਡ, ਵੱਡਾ ਨਾਮ ਇਸ ਪਿੰਡ ਦਾ। ਜਦੋਂ ਇਸ ਪਿੰਡ ਦਾ ਜ਼ਿਕਰ ਆਉਂਦਾ ਪਿੰਡ ਖਹਿਰਾ ਦਾ, ਤਾਂ ਸਭ ਦੇ ਜ਼ਿਹਨ ਵਿੱਚ, ਸੁਣਨ ਵਾਲਿਆਂ ਦੇ, ਸਰੋਤਿਆਂ ਦੇ ਜ਼ਿਹਨ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਇਸ ਪਿੰਡ ਦੇ ਬੜੇ ਵੱਡੇ ਪੁਲਿਸ ਅਫਸਰ, ਬੜੇ ਵੱਡੇ ਖਿਡਾਰੀ ਨੇ ਜਿਹੜੇ ਇਸ ਪਿੰਡ ਦੇ ਵਿੱਚ ਹੋਏ ਨੇ।
ਇਸ ਵੇਲੇ ਅਸੀਂ ਸਰਦਾਰ ਹੁਸ਼ਿਆਰ ਸਿੰਘ ਜੀ ਖਹਿਰਾ, ਇਸ ਵੇਲੇ ਜਦੋਂ ਪੰਜਾਬ ਦਾ ਨੌਜਵਾਨ ਨਸ਼ਿਆਂ ਦੀ ਬੁਰੀ ਤਰ੍ਹਾਂ ਮਾਰ ਦੇ ਵਿੱਚ ਆ ਚੁੱਕਿਆ, ਪੰਜਾਬ ਨਸ਼ਿਆਂ ਦੀ ਇੱਕ ਭੂਮੀ, ਸ਼ਮਸ਼ਾਨ ਭੂਮੀ ਬਣਦਾ ਜਾ ਰਿਹਾ ਹੈ, ਤਾਂ ਸ਼ਮਸ਼ਾਨ ਭੂਮੀ ਬਣੇ ਪੰਜਾਬ ਦੇ ਵਿੱਚ ਹਾਲੇ ਵੀ ਕੋਈ ਹਰਿਆ ਬੂਟ ਰਹੇ ਹੋਰੀ ਗੁਰਬਾਣੀ ਦੇ ਵਾਕ ਅਨੁਸਾਰ ਕੁਝ ਸੱਜਣ ਐਸੇ ਬੈਠੇ ਨੇ ਜਿਹੜੇ ਪੰਜਾਬ ਦੇ ਮਹਾਨ ਸੱਭਿਆਚਾਰਕ ਵਿਰਸੇ ਦੀ ਤਸਵੀਰ ਹੀ ਨਹੀਂ ਪੇਸ਼ ਕਰਦੇ, ਪੁਰਾਣੇ ਪੰਜਾਬ ਦੀਆਂ ਬਾਤਾਂ ਪਾਉਂਦੇ ਨੇ, ਪੁਰਾਣੇ ਪੰਜਾਬ ਦੀ ਗੱਲ ਕਰਦੇ ਨੇ। ਸਰਦਾਰ ਹੁਸ਼ਿਆਰ ਸਿੰਘ ਖਹਿਰਾ ਸਤਾਸੀ ਸਾਲ ਦੀ ਉਮਰ ਦੇ ਵਿੱਚ ਸਾਡੇ ਵਿੱਚ ਬੈਠੇ ਨੇ। ਇਹਨਾਂ ਦੀ ਕਹਿਣੀ ਤੇ ਕਰਨੀ ਜਿਹੜੀ ਗੱਲ ਹੈ, ਇਹਨਾਂ ਦੀ ਪ੍ਰਾਪਤੀਆਂ ਨੇ ਜਿਹੜੀਆਂ, ਉਹ ਤੁਹਾਡੇ ਸਨਮੁਖ ਅਸੀਂ ਕਰਾਂਗੇ। ਸਾਡੇ ਨਾਲ ਉਹਨਾਂ ਦੀ ਮੁਲਾਕਾਤ ਹੋਣੀ ਹੈ। ਸਰਦਾਰ ਹੁਸ਼ਿਆਰ ਸਿੰਘ ਖਹਿਰਾ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ, ਆਇਆਂ ਨੂੰ ਜੀ।
ਬੜਾ ਧੰਨਵਾਦ। ਤੁਸੀਂ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਦੱਸ ਚੁੱਕਿਆ ਕਿ ਪੰਜਾਬ ਦੇ ਕਬੱਡੀ ਖੇਡ ਮੇਲਿਆਂ ਦੀ ਸ਼ਾਨ, ਪੰਜਾਬ ਦੇ ਪੇਂਡੂ ਖੇਡ ਮੇਲਿਆਂ ਦੀ ਸ਼ਾਨ, ਪੰਜਾਬ ਦੀ ਐਥਲੈਟਿਕਸ, ਪੰਜਾਬ ਦੀ ਹਾਕੀ ਖੇਡ ਦੀ ਸ਼ਾਨ ਰਹੇ ਕਿਸੇ ਵੇਲੇ।
ਹੂੰ
ਕਦੋਂ ਤੁਸੀਂ ਮਤਲਬ ਕਦੋਂ ਤੋਂ ਸ਼ੁਰੂ ਕੀਤਾ ਸੀ ਆਪਣਾ ਖੇਡ ਸਫ਼ਰ ਸੀ ਜਿਹੜਾ?
ਸਾਡੇ ਪਿੰਡ ਪਹਿਲੀ ਗੱਲ ਤਾਂ ਹਰੇਕ ਪਿੰਡ 'ਚ ਗਰਾਊਂਡ ਨਹੀਂ ਹੁੰਦੀ, ਸਾਡੇ ਪਿੰਡ ਗਰਾਊਂਡ ਸੀਗੀ, ਜਿਹਦੇ ਕਰਕੇ ਅਸੀਂ ਸਾਡੇ ਪ੍ਰੇਮ ਸਿੰਘ ਸੀ ਹੈਡ ਸਾਬਕਾ ਹੈਡ ਮਾਸਟਰ, ਉਹਨੇ ਸ਼ੁਰੂ ਕਰੀ, ਸਕੂਲਾਂ 'ਚ ਖੇਡਦੇ ਰਹੇ, ਫਿਰ ਪਿੰਡ ਖੇਡਦੇ ਰਹੇ ਗਰਾਊਂਡ ਕਰਕੇ, ਫਿਰ ਮੌਕਾ ਮਿਲਦਾ ਰਿਹਾ, ਮੈਂ ਸਿਲੈਕਟ ਹੋ ਗਿਆ, ਆਪਣੇ ਕਟਕ ਖੇਡਣ ਗਏ ਅਸੀਂ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਮੈਨੂੰ ਸਨਮਾਨਿਤ ਕਰਿਆ ਸਕੂਲ ਆ ਕੇ। ਉਸ ਵੇਲੇ ਉਹ ਚੀਫ ਮਿਨਿਸਟਰ ਸੀਗੇ, ਪਹਿਲੀ ਸਟਾਰਟ 'ਤੇ ਪ੍ਰਤਾਪ ਸਿੰਘ ਕੈਰੋਂ ਨੇ ਮੈਨੂੰ ਸਨਮਾਨਿਤ ਕਰਿਆ। ਇੱਦਾਂ ਗਾਹਾਂ ਗਾਹਾਂ ਫਿਰ ਮੈਨੂੰ ਸਿਲੈਕਸ਼ਨ ਹੁੰਦੀ ਰਹੀ, ਕਦੇ ਅੰਬਾਲੇ, ਕਦੇ ਅੰਮ੍ਰਿਤਸਰ, ਕਦੇ ਕਿਤੇ, ਕਦੇ ਕਿਤੇ। ਕੋਈ ਇਲਾਕਾ ਨਹੀਂ ਰਿਹਾ ਪੰਜਾਬ ਦਾ, ਮਹਾਂ ਪੰਜਾਬ, ਜਿੱਥੇ ਮੈਂ ਨਹੀਂ ਖੇਡਣ ਗਿਆ। ਚੈਲ, ਬੰਬੇ, ਹੈਦਰਾਬਾਦ, ਮਹਾਂ ਪੰਜਾਬ ਕਨੀਓ। ਅਤੇ ਜਦ ਮਹਾਂ ਪੰਜਾਬ ਸੀ ਫਿਰ
ਸ਼ੁਰੂਆਤ ਸ਼ੁਰੂਆਤ ਜਦੋਂ ਤੁਸੀਂ ਸਕੂਲ ਪੜ੍ਹਨ ਲੱਗਦੇ ਹੋ ਤੇ ਕਬੱਡੀ ਦਾ ਸ਼ੌਂਕ ਆ ਜਿਹੜਾ ਤੁਹਾਨੂੰ ਕਿਵੇਂ, ਮਤਲਬ ਤੁਸੀਂ ਸ਼ੁਰੂਆਤ ਕਿੱਥੋਂ ਹੋਈ ਹੈ ਸਾਰੀ?
ਹੂੰ ਇੱਥੇ ਸਾਡੇ ਪਿੰਡ ਜਿਹੜੀ ਗਰਾਊਂਡ ਸੀ ਨਾ, ਇੱਥੇ ਆਮ ਬੱਚੇ ਆ ਖੇਡਣ ਜਾਂਦੇ ਸੀਗੇ। ਮਾਸਟਰ ਸੀ ਜਿਹੜਾ, ਉਹਨੂੰ ਸ਼ੌਕ ਸੀ ਪੜ੍ਹਾਉਂਦਾ ਕਰਕੇ, ਸਰਦਾਰ ਪ੍ਰੇਮ ਸਿੰਘ ਮਾਨ।
ਕੌਣ ਸੀ ਮਾਸਟਰ ਜੀ ਉਹ? ਪ੍ਰੇਮ ਸਿੰਘ ਮਾਨ।
ਹਾਂ, ਕਿਉਂਕਿ ਉਹ ਪੜ੍ਹਦਾ ਸਕੂਲ 'ਚ ਪੜ੍ਹਾਉਂਦਾ ਸੀ, ਉਹਨੂੰ ਇਸ ਗੱਲ ਦੀ ਲਗਨ ਸੀ ਬੱਚੇ ਖੇਡਣ, ਕਿਉਂਕਿ ਉਹਦਾ ਜੋਬ ਚਾਰਟ ਸੀ ਸਕੂਲ ਦੇ ਵਿੱਚ ਟੀਚਰ ਹੁੰਦਾ ਹੋਇਆ। ਫਿਰ ਸਾਡੇ school R S Khalsa high school ਜਸਪਾਲੋਂ, ਉੱਥੇ ਵੀ ਮਾਸਟਰ ਸੀ ਜਿਹੜੇ ਪੜ੍ਹਾਉਂਦੇ ਨੇ, ਸਾਡਾ ਪੀ ਟੀ ਮਾਸਟਰ ਸੀਗਾ, ਹੈਡ ਮਾਸਟਰ ਨਾਹਰ ਸਿੰਘ ਸੀਗਾ, ਉਹਨੂੰ ਬੜਾ ਚਾਅ ਸੀ, ਸ਼ੌਕ ਸੀ। ਉੱਥੇ ਖੇਡਦੇ ਰਹੇ, ਫਿਰ ਸਕੂਲ ਵਿੱਚੋਂ ਖੇਡਣ ਨੂੰ ਜਾਂਦੇ ਰਹੇ। ਇਸ ਤਰ੍ਹਾਂ ਗਾਹਾਂ ਤੇ ਗਾਹਾਂ ਚੱਲਦਾ ਰਿਹਾ। ਮੈਂ ਤਰੇਹਠ ਤੱਕ ਤਕਰੀਬਨ ਖੇਡਦਾ ਰਿਹਾ, ਚੁਰੰਜਾ ਤੋਂ ਤਰੇਹਠ ਤੱਕ ਕਬੱਡੀ ਖੇਡੀ ਮੈਂ।
ਤੇ ਤੁਹਾਡੇ ਸੰਗੀ ਸਾਥੀ ਤੁਹਾਡੇ ਨਾਲ ਦੇ ਜੇ ਕੋਈ ਦੁਨੀਆ ਤੇ ਹੈਗੇ ਜਾਂ ਜਿਹੜੇ ਉਸ ਵੇਲੇ ਤੁਹਾਡੇ ਨਾਲ ਖੇਡਦੇ ਸੀ, ਤੁਹਾਡੀ ਟੀਮ ਦੇ ਸਾਥੀ ਪਿੰਡਾਂ ਦੇ, ਤੁਹਾਡੇ ਯਾਦ ਨੇ ਜੀ ਕੁਛ ਨਾਮ?
ਹਾਂ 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 ਮੇਰੇ ਸਾਰੇ ਪ- ਪੰਜਾਬ ਦੇ ਯਾਦ ਨੇ।
ਹਾਂਜੀ, ਜ਼ਿਕਰ ਕਰਿਓ।
ਮੈਂ ਪਹਿਲਾਂ ਤਾਂ ਪੱਟੀ ਦੇ ਸੀਗੇ ਸੰਤ ਆਪਣੇ ਕਿਰਪਾਲ ਸਿੰਘ ਹੋਣੀ ਅਤੇ ਮਹਿੰਦਰ ਸਿੰਘ ਸੂਬਾ ਅੰਮ੍ਰਿਤਸਰ ਦੇ ਪੱਟੀ ਦੇ। ਫਿਰ ਆ ਗਏ ਬਿਲਗੇ ਦੇ ਪ੍ਰੀਤਮ ਸਿੰਘ ਹੋਣੀ, ਫਿਰ ਆ ਗਏ ਸਬੱਦੀ ਦੇ ਮਹਿੰਦਰ ਸਿੰਘ ਹੋਣੀ, ਫਿਰ ਆ ਗਏ ਬਠਿੰਡੇ ਦੇ ਕਰਨੈਲ ਸਿੰਘ ਗਿੱਲ।
ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ ਲੋਕਲ ਸੀ ਤਾਂ ਮੇਰੇ ਪਿੰਡ ਦੇ ਸੀਗੇ ਪ੍ਰੀਤਮ ਸਿੰਘ, ਸਰਜੀਤ ਸਿੰਘ, ਲਖਵੀਰ ਸਿੰਘ, ਇਸ ਤਰ੍ਹਾਂ ਦੇ ਤਿੰਨ ਚਾਰ ਹੋਰ ਸੀ।
ਤੇ ਇੱਥੇ ਲੋਕਲ ਤੁਹਾਡੀ ਟੀਮ ਦੇ ਵਿੱਚ ਕਬੱਡੀ ਦੇ ਵਿੱਚ
ਜੁੜਵੀਂ ਟੀਮ ਸਾਡੇ ਪਿੰਡ ਦੀ ਹੁੰਦੀ ਸੀਗੀ, ਬਾਹਰੋਂ ਨਹੀਂ ਸੀ ਕਿਸੇ ਨੂੰ ਘਲਾਉਂਦੇ। ਅਤੇ ਇਹ ਆ ਕਦੇ ਮਾਰਪੁਰ ਦਾ ਗੁਰੀ ਹੁੰਦਾ ਸੀ, ਇਹਨੂੰ ਕਿਤੇ ਕਿਤੇ ਨਾਲ ਲਾ ਲਈਦਾ ਸੀ। ਇਸ ਤਰ੍ਹਾਂ ਕਰਕੇ ਟੀਮ ਫਿਰ ਕੰਪਲੀਟ ਬਣੇ ਸਾਡੀ।
ਕਿੱਡੇ ਕੁ ਵੱਡੇ ਵੱਡੇ ਮੈਚ ਨੇ ਜਿਹੜੇ ਜਿੱਤਾਂ ਪ੍ਰਾਪਤ?
ਮੈਚ ਦਾ ਕੋਈ ਅੰਤ ਨਹੀਂ, ਐਡੇ ਐਡੇ ਬੜੇ ਮੈਚ ਖੇਲੇ ਨੇ। ਜਦ ਨਹੀਂ ਜਾਂਦੇ ਸੀ, ਜਦ ਕਹਿਣ ਉਹ ਸਾਲਾ ਆਇਆ ਨਹੀਂ ਫਲਾਣਾ, ਜਦ ਚੱਲ ਓਏ ਆ ਗਿਆ ਸਾਲੇ ਆ ਗਿਆ, ਇਸ ਤਰ੍ਹਾਂ ਦੀ ਗੱਲ ਹੁੰਦੀ ਸੀ। ਬੜੇ ਬੜੇ ਮੈਚ ਖੇਲੇ, ਕਰਨਾਲ, ਅੰਮ੍ਰਿਤਸਰ, ਢੁੱਡੀ ਖੇ ਅਤੇ
ਤੇ ਤੁਸੀਂ ਰੇਡਰ ਸੀ? ਰੇਡਰ
ਰੇਡਰ ਵੀ, ਸਟਾਪਰ ਵੀ, ਹਾਂ ਦੋਨੋਂ।
ਰੇਡਰ ਵੀ ਤੇ ਸਟਾਪਰ ਵੀ, ਦੋਨੋਂ ਚੀਜ਼ਾਂ। ਜਦੋਂ ਅਸੀਂ ਕਿਸੇ ਇੱਕ ਖਿਡਾਰੀ ਦੇ ਵਿੱਚ ਕਿਸੇ ਆਮ ਤੌਰ ਤੇ ਜਦੋਂ ਅੰਤਰਰਾਸ਼ਟਰੀ ਲੈਵਲ ਤੇ ਇਸ ਵੇਲੇ ਕਬੱਡੀ ਪਹੁੰਚੀ ਆ ਤੇ ਅਸੀਂ ਦੇਖਦੇ ਹੁੰਦੇ ਆ ਕਿ ਜਿਹੜੀ ਟੀਮ ਦਾ ਰੇਡਰ ਆ ਰੇਡਰ ਆ, ਜਿਹੜੀ ਟੀਮ ਦਾ ਜਾਫੀ ਆ ਤੇ ਉਹ ਜਾਫੀ ਆ, ਕਿਉਂਕਿ ਇੱਕ ਜਗ੍ਹਾ ਹੀ ਮਿਹਨਤ ਲੱਗ ਸਕਦੀ ਸੀ। ਪਰੰਤੂ ਪੰਜਾਬ ਦਾ ਉਹ ਮਹਾਨ ਵਿਰਸਾ, ਪੰਜਾਬ ਦੀ ਤਾਕਤ ਜਿਹਨੂੰ ਕਹਿ ਲਈਏ ਕਿ ਇੱਕੋ ਹੀ ਮਨੁੱਖ ਰੇਡਰ ਵੀ ਤੇ ਜਾਫੀ ਵੀ। ਇੱਕ ਵੇਲਾ ਐਸਾ ਵੀ ਸੀ, ਪ੍ਰਤਾਪ ਸਿੰਘ ਕੈਰੋਂ ਨੇ ਤੁਸੀਂ ਦੱਸ ਰਹੇ ਸੀ, ਦੱਸਿਓ ਦੁਬਾਰਾ ਕੀ ਸੀ?
ਹਾਂ, ਸਰਦਾਰ ਪ੍ਰਤਾਪ ਸਿੰਘ ਕੈਰੋਂ ਚੀਫ ਮਿਨਿਸਟਰ ਸੀਗਾ, ਉਹ ਕਿਤੇ ਵਿਜ਼ਿਟ 'ਤੇ ਆਇਆ ਸੀ ਜਸਪਾਲ ਸਕੂਲ ਵਿੱਚ। ਉਹ ਪੁੱਛਣ ਲੱਗ ਗਿਆ ਵੀ ਤੁਹਾਡੀ ਐਜੂਕੇਸ਼ਨ ਕਿਹੋ ਜਿਹੀ ਆ, ਕਿਸ ਸਟੈਂਡਰਡ ਦੀ ਆ, ਕਿਹੜੀ ਖੇਡ ਆ ਤੁਹਾਡੀ। ਫਿਰ ਹੈਡਮਾਸਟਰ ਨੇ ਮੈਨੂੰ ਕੀਤਾ, ਉਹ ਹੁਸ਼ਿਆਰ ਸਿੰਘ ਖਹਿਰੇ ਵਾਲਾ ਉਰੇ ਆ ਭਾਈ, ਇਹ ਸਾਡਾ ਬੰਦਾ ਜੀ ਕੱਟ ਖੇਲ ਕੇ ਆਇਆ ਪੰਜਾਬ ਕੰਨੀਓ। ਫਿਰ ਮੈਨੂੰ ਕੈਰੋਂ ਨੇ ਜੱਫੀ ਲੈ ਲਿਆ, ਫਿਰ ਮੈਨੂੰ ਇਨਾਮ ਵੀ ਦਿੱਤਾ, ਉਹ ਮੇਰੇ ਯਾਦ ਨਹੀਂ ਕੀ ਇਨਾਮ ਸੀਗਾ, ਆਨਰ ਕੀਤਾ ਮੈਨੂੰ ਪਹਿਲੇ।
ਇੱਕ ਮੁੱਖ ਮੰਤਰੀ ਵੱਲੋਂ ਇੱਕ R S Khalsa high school Jaspalon, ਜਿੱਥੇ ਬਹੁਤ ਵੱਡੇ ਖਿਡਾਰੀ ਪੈਦਾ ਹੋਏ, ਉੱਥੇ ਇਸ ਵੇਲੇ ਇੱਕੋ ਹੀ ਸਕੂਲ ਹੁੰਦਾ ਸੀ ਇਸ ਇਲਾਕੇ ਦੇ ਵਿੱਚ, ਆਰ ਐਸ ਖਾਲਸਾ ਹਾਈ ਸਕੂਲ, ਜਿੱਥੇ ਜ਼ਿਲ੍ਹਾ ਲੁਧਿਆਣਾ ਦੇ ਸਾਰੇ ਜ਼ਿਲ੍ਹਾ ਜ਼ਿਲ੍ਹੇ ਦੇ ਵਿੱਚੋਂ ਸਟੂਡੈਂਟ ਪੜ੍ਹਨ ਵਾਸਤੇ ਬੱਚੇ ਆਉਂਦੇ ਸੀ ਤੇ ਇੱਥੇ ਹੀ ਰਹਿੰਦੇ ਵੀ ਸੀ ਰਾਤ ਨੂੰ।
ਹਾਂ
ਬਹੁਤ ਸਾਰੇ ਹੋਸਟਲ ਬਣਿਆ ਹੋਇਆ ਸੀ ਬਕਾਇਦਾ, ਉਹ ਸਕੂਲ ਵੀ ਤੁਹਾਨੂੰ ਦਿਖਾਵਾਂਗੇ ਅਸੀਂ।
ਹਾਂ, ਰਾਤ ਨੂੰ ਫਿਰ ਹੋਸਟਲ 'ਚ ਰਹਿੰਦੇ ਸੀ ਬਹੁਤ ਮੁੰਡੇ।
ਤੇ ਉੱਥੇ ਸਕੂਲ ਦੇ ਵਿੱਚ ਰਹਿੰਦੇ ਆ, ਜੇ ਇੱਕ ਮੁੱਖ ਮੰਤਰੀ ਇੱਕ ਸਕੂਲ ਦੇ ਕਬੱਡੀ ਖਿਡਾਰੀ ਨੂੰ ਬੁੱਕਲ ਵਿੱਚ ਲੈਂਦਾ ਤੇ ਉਹ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਦੀ ਬੁੱਕਲ ਵਿੱਚ ਆਉਣ ਵਾਲਾ ਉਹ ਉਸ ਵੇਲੇ ਦਾ ਨੌਜਵਾਨ ਬੱਚਾ ਖਿਡਾਰੀ ਅੱਜ ਸਾਡੇ ਵਿੱਚ ਹੈ ਸਰਦਾਰ ਹੁਸ਼ਿਆਰ ਸਿੰਘ ਖਹਿਰਾ।
ਹੋਰ ਇਹ ਤੋਂ ਇਲਾਵਾ ਵੀ ਹੋਰ ਸਨ ਆਪਣੇ ਤੇਹਟ ਵਿੱਚ ਸਾਡੀ ਕਬੱਡੀ ਹੋਣ ਲੱਗੀ, ਮੇਰੇ ਨਿਆਣਿਆਂ ਦੇ ਨਾਨਕੀ ਮਾਜਰੀ ਪਿੰਡ, ਉੱਥੇ ਆਪਣੇ ਨਹਿਰੂ ਜੀ ਆਏ ਹੋਏ ਸੀਗੇ, ਪ੍ਰਾਈਮ ਮਿਨਿਸਟਰ ਆਫ ਇੰਡੀਆ। ਉੱਥੇ ਉਹਨਾਂ ਨੂੰ ਸਨਮਾਨਿਤ ਕਰਨ ਲੱਗੇ, ਸਾਡਾ ਮੈਚ ਬੰਦ ਕਰਤਾ ਸਿਕਿਉਰਿਟੀ ਕਰਕੇ। ਫਿਰ ਨਹਿਰੂ ਨੇ ਮੈਨੂੰ ਵੀ ਬੜਾ ਪਿਆਰ ਦਿੱਤਾ, ਪੰਡਤ ਜਵਾਹਰ ਲਾਲ ਨਹਿਰੂ ਨੇ। ਉਹ ਵੀ ਇੱਕ ਲਾਸਟ ਸੀ ਵੀ ਮੈਂ ਕਬੱਡੀ ਛੱਡ ਦਿੱਤੀ ਸੀਗੀ
ਆਖਰ ਦੇ ਵਿੱਚ ਜਦੋਂ ਕਬੱਡੀ ਤੋਂ ਰਿਟਾਇਰਮੈਂਟ ਲੈਂਦੇ ਨੇ ਪੰਡਿਤ ਜਵਾਹਰ ਲਾਲ ਨਹਿਰੂ, ਜਿਨ੍ਹਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦਾ ਵੀ ਮਾਣ ਪ੍ਰਾਪਤ ਕੀਤਾ, ਸੰਨ ਤਰੇਹਠ ਦੇ ਵਿੱਚ, ਤਰੇਹਠ ਦੇ ਵਿੱਚ ਆਹ ਸੱਜਣ ਨੇ ਜਿਹੜੇ ਸਾਡੇ ਪਾਸ ਬੈਠੇ, ਵੱਡੀ ਸ਼ਖਸੀਅਤ, ਇਹਨਾਂ ਨੂੰ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਉਹਨਾਂ ਨੇ ਪਿਆਰ ਦਿੱਤਾ।
ਸੰਤ ਰੇਟ।
ਸੋ ਦੋਸਤੋ, ਇਹਨਾਂ ਦਾ ਸਫ਼ਰ ਅਸੀਂ ਸੁਣਦੇ ਹਾਂ। ਸਰਦਾਰ ਹੁਸ਼ਿਆਰ ਸਿੰਘ ਜੀ ਖਹਿਰਾ, ਇਸ ਵੇਲੇ ਸਤਾਸੀ ਸਾਲ ਦੀ ਉਮਰ ਹੈ ਇਹਨਾਂ ਦੀ, ਸਤਾਸੀ ਸਾਲ। ਪੰਜਾਬ ਦੇ ਹੁਣ ਦੇ ਮਾਹੌਲ ਨੂੰ ਬਾਪੂ ਜੀ ਕਿਵੇਂ ਦੇਖਦੇ ਹੋ? ਕਬੱਡੀ ਦੀਆਂ ਕਿੰਨੇ ਕੁ ਖਿਡਾਰੀ ਕਬੱਡੀ ਦੇ ਪੈਦਾ ਹੋ ਰਹੇ ਨੇ ਪੰਜਾਬ ਦੇ ਵਿੱਚੋਂ? ਕਬੱਡੀ ਕਿਸ ਤਰ੍ਹਾਂ ਦੀ ਤੁਸੀਂ ਭਵਿੱਖ ਦੇਖਦੇ ਹੋ ਕਬੱਡੀ ਦਾ?
ਗੱਲ ਇਹ ਆ, ਕਬੱਡੀ ਦਾ ਸਾਡੇ ਕੋਲ ਸੀ ਅਸਲੀ ਕਬੱਡੀ, ਹੁਣ ਪ੍ਰੋਫੈਸ਼ਨ ਕਬੱਡੀ ਦਾ ਪੈਸੇ ਬਣਾਉਣ ਲੱਗ ਗਏ, ਟੀਕੇ ਲਾਉਂਦੇ ਨੇ, ਦਵਾਈ ਖਾਂਦੇ ਨੇ, ਕਦੇ ਕੁਛ ਖਾਂਦਾ। ਇਹਨਾਂ ਨੇ ਸਰੀਰ ਦੀ ਬਣਤਰ ਨੂੰ ਖਤਮ ਕਰਤਾ। ਹਾਲਾਂਕਿ ਕੰਪੀਟੀਸ਼ਨ ਇਹ ਸੀ ਵੀ ਨਸ਼ਿਆਂ ਤੋਂ ਰਹਿਤ ਹੋਏਗਾ ਤੁਸੀਂ ਤਾਂ ਖੇਡेंगे ਹੋ, ਇਹ ਮੁਕਾਬਲਾ ਸੀ ਵੀ ਨਸ਼ਿਆਂ ਤੋਂ ਰਹਿਤ ਹੋਏਗੇ। ਹੁਣ ਨਸ਼ੇ ਪਹਿਲ ਹੋ ਗਈ, ਪੈਸੇ ਪਹਿਲ ਹੋ ਗਏ, ਕਬੱਡੀ ਪਿੱਛੇ ਚਲੀ ਗਈ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ। ਮੈਂ ਕਈ ਵਾਰ ਬਤੌਰ ਕੋਚ ਹੁੰਦਾ ਕਜਿਆ ਕਰਿਆ, ਮੈਂ ਉਹ ਭਾਈ ਮੁੰਡਿਓ ਤੁਸੀਂ ਬਰਬਾਦ ਕਰਦੇ ਹੋ ਕਬੱਡੀ, ਨਾਲੇ ਆਪ ਬਰਬਾਦ ਹੁੰਦੇ। ਕਹਿੰਦੇ ਕੀ ਕਰੀਏ ਜੀ, ਸਾਲਾ ਕੋਈ ਪ੍ਰੈਕਟਿਸ ਨਹੀਂ ਕਰਦਾ, ਟੀਕੇ ਲਾਉਂਦੇ ਨੇ, ਗਰਾਊਂਡ 'ਚ ਵੜ ਜਾਂਦੇ ਨੇ। ਆਹ ਹਾਲਾਤ ਆ। ਮੈਨੂੰ ਤਾਂ ਮੈਂ ਤਾਂ ਦੇਖਣ ਵੀ ਨਹੀਂ ਆਉਂਦਾ ਹੁਣ। ਮੈਨੂੰ
ਕਬੱਡੀ ਨੂੰ ਲੈ ਕੇ, ਕਬੱਡੀ ਦੇ ਭਵਿੱਖ ਨੂੰ ਲੈ ਕੇ, ਕਬੱਡੀ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਕਈ ਵਾਰ ਮਨ ਉਦਾਸ ਹੋ ਜਾਂਦਾ ਹੈ ਕਿ ਜਦੋਂ ਟੀਕਾ ਲਾ ਕੇ ਜਾਂ ਕੋਈ ਨਸ਼ਾ ਕਰਕੇ, ਡਰੱਗ ਲੈ ਕੇ ਖੇਡ ਮੈਦਾਨ ਵਿੱਚ ਖਿਡਾਰੀ ਅੱਜ ਦੇ ਜਾਂਦੇ ਨੇ ਤੇ ਹੇਠਾਂ ਤੋਂ ਲੈ ਕੇ ਧੁਰ ਦਿਮਾਗ ਤੱਕ, ਪੈਰਾਂ ਤੋਂ ਲੈ ਕੇ ਇਹ ਸੱਜਣ ਨੇ ਜਿਹੜੇ ਪੁਰਾਣੇ ਕੰਬ ਜਾਂਦੇ ਨੇ, ਜਿਹੜੇ ਕਿ ਵੱਡੇ ਲੈਵਲ ਤੇ ਪ੍ਰੈਕਟਿਸ ਕਰਕੇ, ਡੰਡ ਲਾ ਕੇ, ਬੈਠਕਾਂ ਲਾ ਕੇ ਤੇ ਪ੍ਰੈਕਟਿਸ ਕਰਕੇ, ਵਰਜਿਸ਼ਾਂ ਕਰਕੇ, ਜਿਨ੍ਹਾਂ ਨੇ ਆਪਣੇ ਵਜਨ ਚੱਕ ਚੱਕ ਕੇ ਆਪਣੇ ਸਰੀਰ ਪਾਲੇ ਸੀ। ਕਿੰਨਾ ਵਜਨ ਸੀ ਤੁਹਾਡਾ ਉਸ ਵੇਲੇ?
ਮੈਂ ਜੀ ਪਚਾਸੀ ਤੋਂ ਨੱਬੇ ਤੋਂ ਵੱਧ ਨਹੀਂ ਦਿੱਤਾ, ਐਨ ਠੋਸ ਸਰੀਰ ਤੇ ਮੇਰਾ।
ਪਚਾਸੀ ਤੋਂ ਨੱਬੇ ਕਿਲੋ ਦੇ ਵਿੱਚ। ਤੇ ਉਦੋਂ ਵਜਨੀ ਕਬੱਡੀ ਖਿਡਾਰੀ ਖੇਡ ਵਜਨੀ ਕਬੱਡੀ ਖੇਡਦੇ ਸੀ
ਹਾਂ, ਨਾ ਬਦਲੀ ਨਹੀਂ, ਓਪਨ ਓਪਨ ਵੀ, ਨੈਸ਼ਨਲ ਸਟਾਈਲ ਵੀ।
ਓਪਨ ਦੇ ਵਿੱਚ।
ਤੇ ਪਹਿਲੀ ਵਾਰੀ ਅਸੀਂ ਨੈਸ਼ਨਲ ਸਟਾਈਲ ਖੇਲਣ ਗਏ ਕਟਕ, ਫਿਰ ਬੰਬੇ। ਉਦੋਂ
ਤੇ ਕੋਈ ਕਿਲਾ ਰਾਏਪੁਰ ਦੀ ਯਾਦ ਜੁੜੀ ਹੈ ਤੁਹਾਡੇ ਨਾਲ?
ਯਾਦ ਪੂਰੀ ਪਹਿਲਾਂ ਮਾਰੀ ਖੇਡ ਛਪੰਜਾ, ਸਤਵੰਜਾ, ਅਠਵੰਜਾ।
ਹਾਂ, ਸਾਂਝੀ ਕਰਿਓ ਜੀ।
ਛਪੰਜਾ 'ਚ ਮੈਂ ਗਿਆ, ਜਦ ਮੈਂ ਹੁੰਦੜੇਲ ਜਿਹਾ ਸੀਗਾ, ਸੋਹਣਾ ਖੇਲਿਆ, ਬੱਲੇ ਬੱਲੇ ਹੋਈ, ਪਰ ਉਨੀ ਨਹੀਂ ਹੋਈ। ਫੇਰ ਸਤਵੰਜਾ 'ਚ ਖੇਲਿਆ। ਟੀਮ ਆਉਂਦੀ ਸੀ ਪੱਟੀ ਦੀ ਟੀਮ ਆਉਂਦੀ ਸੀ, ਹੁਸ਼ਿਆਰਪੁਰ ਦੀ ਟੀਮਾਂ ਆਮ ਆਉਂਦੀਆਂ ਸੀਗੀਆਂ। ਮੇਰਾ ਜਿਹੜਾ ਬੈਸਟ ਪ੍ਰਾਈਜ਼ ਸੀ, ਮੈਂ ਸ਼ਾਰਟਕਟ ਮਾਰਦਾ ਕਿਉਂਕਿ ਚੌਕੀ ਜਿਹੜਾ ਸੀ ਨਾ ਜਾਂ ਸਾਧ ਹੋਣੀ ਸੀਗੀ, ਉਹ ਬੈਸਟ ਪਲੇਅਰ ਸੀ, ਬੈਸਟ ਜੌਕੀ। ਮੈਂ ਚੌਕੀ ਨੂੰ ਜਦੋਂ ਖੇਡਣ ਲੱਗਿਆ, ਕਿਲਾ ਰਾਏਪੁਰ ਵਾਲੇ ਕਹਿੰਦੇ ਇਸ਼ਾਰਿਆ ਯਾਰ ਤੂੰ ਸਾਡੀ ਟੀਮ ਬਣਾ ਲੈ ਐਤਕੀ। ਮੈਂ ਕਿਹਾ ਤੁਹਾਡੀ ਬਣਾ ਲਿਆ ਭਾਈ। ਅਸੀਂ ਟੀਮ ਬਣਾ ਲਈ ਆਪਣੀ। ਤੋਖੀ ਬੈਸਟ ਰੇਡਰ ਸੀ ਹਿੰਦੁਸਤਾਨ ਦਾ ਸੂਬਾ, ਤੇ ਤੋਖੀ ਫੜਨ ਵਾਲਾ ਸੀ ਕਿਰਪਾਲ ਸਾਧ। ਪਹਿਲਾ ਪਾਕਿਸਤਾਨ ਦਾ ਮੈਚ ਪਚਵੰਜਾ 'ਚ ਸਾਧ ਨੇ ਤੋਖੀ ਨੇ ਬੜੀ ਬੱਲੇ ਬੱਲੇ ਕੀਤੀ ਉੱਥੇ ਰਾਏਪੁਰ, ਕਿਲਾ ਰਾਏਪੁਰ। ਉਹ ਫਿਰ ਮੈਨੂੰ ਉਹਦਾ ਭੇਤ ਸੀਗਾ। ਮੈਂ ਖੇਲਿਆ ਸੀ ਜਲੰਧਰ ਸੂਰਾਂ ਨੂੰ ਸੀ ਉਹਦੇ ਨਾਲ, ਫਿਰ ਮੈਂ ਖੇਲਿਆ ਸੀ ਨਾਲਾਗੜ੍ਹ, ਫਿਰ ਮੈਂ ਖੇਲਿਆ ਸੀ ਅੰਮ੍ਰਿਤਸਰ ਕਿਤੇ। ਉਹ ਚੌਕੀ ਮੈਨੂੰ ਜਾਣਦਾ ਸੀ, ਉਹਦੇ ਪਿੰਡ ਵੀ ਖੇਲ ਕੇ ਆਇਆ ਸੀ, ਅੰਬਾਲੀ ਪਿੰਡ ਆ ਆਪਣੇ ਪਠਾਨਕੋਟ ਕੋਲ, ਉੱਥੇ ਵੀ ਖੇਲ ਕੇ ਆਇਆ ਮੈਂ। ਉਦੋਂ ਵੀ ਜੱਜਮੈਂਟ ਕਰ ਲਈ ਜੋ ਸੀ ਤਾਂ ਮੈਂ ਪੜਾਕੂ ਏ। ਉਦੋਂ ਬਾਅਦ ਫਿਰ ਕਿਲਾ ਰਾਏਪੁਰ ਸਾਡਾ ਮੈਚ ਹੋਇਆ, ਉਹ ਬੈਸਟ ਰਾਊਂਡ ਕਰਕੇ ਮੈਂ ਉਹਨੂੰ ਪਕੜਨ ਲੱਗ ਗਿਆ। ਪਹਿਲਾਂ ਜੱਜਮੈਂਟ ਮੇਰੀ ਹੋ ਚੁੱਕੀ ਸੀ, ਕਈ ਵਾਰੀ ਖੇਡਿਆ ਸੀ। ਮੈਂ ਉਹਨੂੰ ਤੁਰਨ ਨਹੀਂ ਦਿੱਤਾ।
ਉਹ ਕਹਿੰਦਾ ਇਸ਼ਾਰਾ ਯਾਰ ਜਾਣਦੇ ਤੂੰ ਰੱਖਣਾ। ਫਿਰ ਮੈਨੂੰ ਬੈਸਟ ਪ੍ਰਾਈਜ਼ ਦਿੱਤਾ ਉੱਥੇ, ਤਕਰੀਬਨ ਸਾਢੇ ਪੰਜ ਸੌ ਰੁਪਈਆ ਮੈਨੂੰ ਦਿੱਤਾ। ਉਹ ਤੋਂ ਬਾਅਦ ਹੀ ਮੈਨੂੰ ਫਿਰ ਕਈ ਵਾਰੀ ਉਹਨਾਂ ਨੇ ਯਾਦ ਕੀਤਾ। ਫਿਰ ਮੈਂ ਨਹੀਂ ਉੱਥੇ ਖੇਲਿਆ, ਮੇਰੇ ਗੋਡਾ ਨਿਕਲਿਆ ਸੰਨ ਅਠਵੰਜਾ 'ਚ। ਇਹ ਸੰਨ ਅਠਵੰਜਾ ਦੀ ਗੱਲ ਹੈ ਇਹ।
ਇਹ ਕੌਣ ਸੀ ਪ੍ਰਬੰਧਕ ਉੱਥੇ ਜਿਹੜਾ ਮੇਨ ਸੀ ਉਦੋਂ ਜਿਨ੍ਹਾਂ ਨੇ?
ਸਰਦਾਰ ਦਲੀਪ ਸਿੰਘ ਸੀ ਔਰ ਗਰੇਵਾਲ।
ਸਰਦਾਰ ਦਲੀਪ ਸਿੰਘ ਗਰੇਵਾਲ, ਉਹਨਾਂ ਦੀ ਗੱਲ ਆਪਾਂ ਬਹੁਤ ਵਾਰ ਤੁਸੀਂ ਦਰਸ਼ਕਾਂ ਨੇ ਸਾਡਿਆਂ ਨੇ ਉਹਨਾਂ ਦਾ ਨਾਮ ਆ ਜਿਹੜਾ ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ, ਕਿਲ੍ਹਾ ਰਾਏਪੁਰ ਖੇਡਾਂ ਦੇ ਬਾਨੀ ਕਹਿ ਸਕਦੇ ਆਪਾਂ।
ਹਾਂ ਹਾਂ, ਬਾਨੀ।
ਤੇ ਉਹ ਸਰਦਾਰ ਹੁਸ਼ਿਆਰ ਸਿੰਘ ਹੋਰਾਂ ਨੂੰ ਉੱਥੇ ਵਿਕਟਰੀ ਦੇ ਉੱਤੇ ਖੜਾ ਕੇ ਜਦੋਂ ਹੱਥ ਖੜਾ ਕਰਕੇ ਤੁਹਾਨੂੰ ਅਸੀਂ ਫੋਟੋ ਆ ਜਿਹੜੀ ਦਿਖਾਵਾਂਗੇ, ਤੇ ਉਹ ਜਦੋਂ ਸਤਿਕਾਰ ਦਿੰਦੇ ਨੇ ਸਰਦਾਰ ਹੁਸ਼ਿਆਰ ਸਿੰਘ ਖਹਿਰਾ, ਉਹ ਸੱਜਣ ਸਾਡੇ ਵਿੱਚ।
ਮੈਂ ਅੱਜ ਚਾਹੇ ਦਲੀਪ ਸਿੰਘ ਹੋਣੀ ਜੀ ਹੈ ਨਹੀਂ ਗਰੇਵਾਲ ਸਾਹਿਬ, ਪਰ ਮੈਂ ਉਹਨਾਂ ਨੂੰ ਬਹੁਤ ਯਾਦ ਕਰਦਾ, ਕਿਉਂਕਿ ਉਹ ਕਬੱਡੀ ਦੇ ਰੂਰਲ ਏਰੀਏ ਦੇ ਬਾਨੀ ਨੇ। ਉਹਨਾਂ ਨੇ ਬਹੁਤ ਕਬੱਡੀ ਨੂੰ ਆਨਰ ਕੀਤਾ, ਰੂਰਲ ਏਰੀਏ ਨੂੰ, ਜੱਟਾਂ ਦੇ ਮੁੰਡਿਆਂ ਨੂੰ ਖਾਸ ਕਰਕੇ ਚੱਕਣ ਦੀ ਕੋਸ਼ਿਸ਼ ਕਰੀ ਆ। ਉਹ ਤਾਂ ਇੱਕ ਪੂਜਣਯੋਗ ਇਨਸਾਨ ਨੇ, ਅੱਜ ਨਹੀਂ ਰਹੇ। ਮੈਂ ਤਾਂ ਇਹ ਵੀ ਕਿਹਾ ਸੀ ਰਾਏਪੁਰ ਵਾਲਿਆਂ ਨੂੰ, ਭਾਈ ਇਹਦਾ ਬੁੱਤ ਬਣਾਓ। ਉਹ ਚੌਧਰ ਦੇ ਮਾਰੇ ਆਪਣੀ ਆਪਣੀ ਗੱਲਾਂ ਕਰੀ ਜਾਂਦੇ, ਪਰ ਉਹ ਗੱਲ ਮੇਰੇ ਮਨ 'ਚ ਰੜਕਦੀ ਆ ਬਈ ਇੱਕ ਖਿਡਾਰੀ ਦਾ ਬੁੱਤ ਬਣਾਓ, ਕਿਰਪਾਲ ਸਾਧ ਦਾ, ਚਾਹੇ ਹੋਰ ਦਾ, ਵੀ ਇਹ ਸਰਦਾਰ ਦਲੀਪ ਸਿੰਘ ਦਾ ਬੁੱਤ ਬਣਾਓ। ਪਰ ਉਹਨਾਂ ਨੇ ਇਸ ਗੱਲ ਕਰਨੀ ਮੇਰੇ ਤੇ ਧਿਆਨ ਨਹੀਂ ਦਿੱਤਾ ਉਹਨਾਂ ਨੇ। ਇਹ ਇਹ ਗੱਲ ਬਣਦੀ ਆ, ਡਿਊ ਆ, ਕਰਨੀ ਚਾਹੀਦੀ ਆ।
ਤੇ ਤੁਸੀਂ ਕੋਚ ਵਜੋਂ ਵੀ ਸੇਵਾ ਕੀਤੀ ਹੈ
ਹਾਂਜੀ, ਕੋਚ ਵਜੋਂ ਕੀਤੀ ਆ ਮੈਂ ਪੰਦਰਾਂ ਅਠਾਰਾਂ ਸਾਲ ਆਪਣੇ ਜਲੰਧਰ ਜ਼ਿਲ੍ਹੇ 'ਚ, ਕਪੂ ਕੋਚ ਆਪਣੇ ਕੀ ਹੈ ਕੁੜਿਆ।
ਕਿੱਥੇ? ਤੇ ਹੁਣ ਪਿੰਡਾਂ ਦੇ ਵਿੱਚ ਇਸ ਵੇਲੇ ਨਸ਼ੇ ਦੀ ਭਰਮਾਰ ਆ ਜੀ, ਹਨਾ?
ਹਾਂਜੀ,
ਤੇ ਕਬੱਡੀ ਦੀ ਮਾਂ ਖੇਡ ਵਰਗੀ ਕਬੱਡੀ ਹੈ ਜਿਹੜੀ ਸਾਡੇ ਕੋਲੋਂ ਖੁੱਸ ਗਈ ਇੱਕ ਤਰ੍ਹਾਂ ਨਾਲ, ਬਹੁਤੇ ਮੁੰਡੇ ਨੂੰ ਅਪਣਾਇਆ ਨਹੀਂ ਹੋਇਆ। ਤੇ ਤੁਸੀਂ ਪੰਜਾਬ ਬਾਰੇ ਹੁਣ ਕੀ ਸੋਚਦੇ ਹੋ?
ਮੈਂ ਕਬੱਡੀ ਬਾਰੇ ਸਿਰਫ ਇਹੀ ਕਹਿ ਸਕਦਾ, ਕਿਉਂਕਿ ਮੈਂ ਇਹ ਚੀਜ਼ ਆਪਣੇ ਆਪ 'ਚ ਭੋਗੀ ਆ। ਮੈਨੂੰ ਬੜਾ ਦੁੱਖ ਹੁੰਦਾ ਵੀ ਅੱਜ ਕੱਲ੍ਹ ਦੇ ਮੁੰਡੇ ਸਰੀਰ ਦਾ ਘੱਟ ਧਿਆਨ ਦਿੰਦੇ ਨੇ, ਕੱਪੜਿਆਂ ਦਾ ਵੱਧ ਧਿਆਨ ਦਿੰਦੇ ਨੇ, ਖੁਰਾਕ ਦਾ ਘੱਟ ਧਿਆਨ ਦਿੰਦੇ ਨੇ, ਨਸ਼ੇ ਪੱਤੇ ਵੱਧ ਖਾਂਦੇ ਨੇ, ਫਿਰ ਰਲ ਕੇ ਖੇਡਦੇ ਨੇ। ਜੇ ਰਲ ਕੇ ਖੇਲਾਂਗੇ ਆਪਾਂ ਫਿਰ ਕੰਪੀਟੀਸ਼ਨ ਬਗੈਰ ਤਾਂ ਆਪਾਂ ਡਿਵੈਲਪ ਹੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਇਸ ਕਰਕੇ ਇਹ ਰਲ ਕੇ ਖੇਡਣ ਵਾਲਾ ਨਸ਼ੇ ਖਾ ਕੇ ਸਰੀਰ ਦੀ ਬਣਤਰ ਨਹੀਂ ਬਣਦੀ ਹੈਗੀ। ਇਹ ਤਾਂ ਬਹੁਤ ਦੁਖਦਾਈ ਦੀ ਗੱਲ ਆ। ਮੈਂ ਪਿੱਛੇ ਜਿਹੇ ਸਾਡਾ ਇਕੱਠ ਹੋਇਆ ਸੀ ਕੁਝ ਖਿਡਾਰੀਆਂ ਦਾ, ਉੱਥੇ ਹੀ ਮੈਂ ਗੱਲ ਕਹੀ ਸੀ ਵੀ ਭਾਈ ਕਬੱਡੀ ਮਰ ਰਹੀ ਹੈ, ਤੁਸੀਂ ਇਹਨੂੰ ਜਗਾਉਣਾ ਤਾਂ ਨਸ਼ੇ ਪੱਤੇ ਛੱਡ ਕੇ ਇਹਨੂੰ ਔਰਗਨਾਈਜ਼ ਕਰੋ। ਸਾਡਾ ਇਕੱਠ ਹੋਇਆ ਸੀਗਾ। ਮੈਂ ਤਾਂ ਇਹੀ ਸੁਨੇਹਾ ਦਿੰਦਾ ਬੱਚਿਆਂ ਨੂੰ, ਭਾਈ ਤਕੜੇ ਹੋਵੋ, ਬਾਰਡਰਾਂ 'ਤੇ ਖੜ੍ਹੇ ਕੌਣ ਹੋਊਗਾ ਫਿਰ, ਤੁਹਾਡੇ ਮਾਂ ਬਾਪ ਨੂੰ ਕੌਣ ਸੰਭਾਲੂਗਾ? ਇਹ ਇੱਕ ਮੇਨ ਪੁਆਇੰਟ ਆ। ਤੁਸੀਂ ਬਾਡੀ ਬਿਲਡਰ ਬਣੋ, ਬਾਡੀ ਬਿਲਡਰ ਬਾਹਰਲੇ ਮੁਲਕਾਂ ਨੂੰ ਕੌਣ ਰੋਕੂਗਾ? ਕਿਸੇ ਲੋਕਾਂ ਦਾ ਅਹਿਮਦ ਸ਼ਾਹ ਵਾਲੀ ਵੇਲੇ ਵਿੱਚ ਆ ਵੜਨਾ ਫਿਰ ਇਹਨਾਂ ਨੇ। ਇਸ ਕਰਕੇ ਜ਼ਰੂਰੀ ਹੈ ਸੰਭਲਣਾ, ਨਸ਼ੇ ਛੱਡੋ, ਜਵਾਨ ਬਣੋ, ਵਧੀਆ ਅੱਛੇ ਅੱਛੇ ਸ਼ਹਿਰੀ ਬਣੋ।